Sharath Vashishta ਸਾਥੀਆਂ ਸਮੇਤ ਆਪ ਚ ਸ਼ਾਮਲ। Dr. Gupta ਤੇ Dhaliwal ਨੇ ਦਿੱਤਾ ਪਿੱਠ ਥਾਪੜਾ, ਮਿਲੀ ਵਾਰਡ ਦੀ ਜ਼ਿੰਮੇਵਾਰੀ। ਅੰਮ੍ਰਿਤਸਰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ Dhaliwal ਦੀ ਚੋਣ ਮੁਹਿੰਮ ਨੂੰ ਉਸ ਵੇਲੇ ਹੁਲਾਰਾ ਤੇ ਬਲ ਮਿਲਿਆ ਜਦੋਂ ਵਿਧਾਨ ਸਭਾ ਹਲਕਾ ਕੇਂਦਰੀ ਦੀ ਵਾਰਡ ਨੰਬਰ 57 ਦੇ ਵਿੱਚ ਹਲਕਾ ਵਿਧਾਇਕ ਡਾਕਟਰ ਅਜੈ ਗੁੱਪਤਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਘੇ ਸਮਾਜ ਸੇਵੀ ਤੇ ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਦੇ ਵੱਲੋਂ ਕਰਵਾਈ ਗਈ ਇੱਕ ਪ੍ਰਭਾਵਸ਼ਾਲੀ ਰੈਲੀ ਦੇ ਦੌਰਾਨ ਸ਼ਰਤ ਵਸ਼ਿਸ਼ਟ ਨੇ ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ। ਇਸ ਮੌਕੇ ਪਾਰਟੀ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ Dhaliwal ਤੇ ਹਲਕਾ ਵਿਧਾਇਕ ਡਾ ਅਜੈ ਗੁੱਪਤਾ ਦੇ ਵੱਲੋਂ ਸ਼ਰਤ ਵਸ਼ਿਸ਼ਟ ਨੂੰ ਪਿੱਠ ਥਾਪੜਾ ਦਿੰਦਿਆਂ ਵਾਰਡ ਨੰਬਰ 57 ਦੀਆਂ ਸਮੁੱਚੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਡਿਊਟੀ ਵੀ ਲਗਾ ਦਿੱਤੀ। ਅੰਮ੍ਰਿਤਸਰ ਤੋਂ Tehelka TV ਲਈ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ Sharath Vashishta ਜੀ ਦੇ ਸੱਦੇ ਦੇ ਉੱਤੇ ਸਾਰੇ ਜਾਣੇ ਵਾਰਡ ਨੰਬਰ 57 ਵਿੱਚ ਮੀਟਿੰਗ ਕਰਦੇ ਹਾਂ। ਮੇਰੇ ਨਾਲ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਅਜੇ ਗੁੱਪਤਾ ਜੀ ਹੁਣੇ ਹੀ ਬੋਲ ਕੇ ਹਟੇ ਆ। ਉਹਨਾਂ ਨੇ ਤੁਹਾਨੂੰ ਡਿਟੇਲ ਹਰ ਚੀਜ਼ ਦੱਸਤੀ ਹੈ। ਮੈਂ ਸਿਰਫ ਤੁਹਾਨੂੰ ਇਹ ਕਹਿਣਾ ਕਿ ਅੰਮ੍ਰਿਤਸਰ ਨੂੰ ਆਪਾਂ ਇੱਕ ਵਧੀਆ ਸ਼ਹਿਰ ਬਣਾਉਣਾ, ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਲੈ ਕੇ ਆਉਣੀ ਹੈ, ਅੰਮ੍ਰਿਤਸਰ ਦੇ ਵਿੱਚ ਵਪਾਰ ਜਿਹੜਾ ਉਹ ਠੀਕ ਕਰਨਾ, ਅੰਮ੍ਰਿਤਸਰ ਦੇ ਵਿੱਚ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਲੈ ਕੇ ਆਉਣੀ ਹੈ, ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਲੈ ਕੇ ਆਉਣਾ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਰੇਲਵੇ ਬ੍ਰਿਜ, ਅੰਡਰ ਬ੍ਰਿਜ।
आम आदमी पार्टी की नीतियों पे जो उन्होंने गरीब जनता के लिए काम किए हैं और आगे कर रहे हैं, क्योंकि हमारे जो मुख्यमंत्री पंजाब सरदार भगवंत मान हैं, उन्होंने जो जो पंजाब सरकार बनने से पहले जो जो वादे किए थे जनता से, वो पूरे निभाए गए हैं, जिनके तहत हम लोगों ने जनता का, गरीब जनता की अगर किसी सरकार ने सुनवाई की है तो वो है भगवंत मान और आम आदमी पार्टी। और इन्हीं नीतियों से हम लोगों ने आज कांग्रेस छोड़ के बाहर आम आदमी पार्टी का दामन थामा है, और जिससे हमारे हलका जो सेंटर के विधायक हैं डॉक्टर अजय गुप्ता जी, उनके अंडर गाइडेंस हम लोग अपना काम करेंगे, आगे भी करते आ रहे हैं और बढ़ चढ़कर अपने वार्ड में, इलाके में और जहां डॉक्टर साहब हमें कोई भी जिम्मेदारी देंगे, वो बखूबी निभाएंगे। धन्यवाद।
ਸਾਡੀਆਂ ਅੱਜ ਸੈਂਟਰ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਜੀ ਦੀ ਅਗਵਾਈ ਦੇ ਹੇਠ ਅਸੀਂ ਮੀਟਿੰਗਾਂ ਕਰ ਰਹੇ ਹਾਂ। ਅਸੀਂ 59 ਨੰਬਰ ਜਿਹੜੀ ਵਾਰਡ ਸੀ, ਨਵੀਂ 57, ਉਹਦੇ ਚ ਮੀਟਿੰਗ ਕਰਕੇ ਆਏ ਉਹਦਾ ਕਾਂਗਰਸ ਦੇ ਲੀਡਰ ਵਸ਼ਿਸ਼ਟ ਜੀ ਨੂੰ ਜਿਹੜਾ ਸ਼ਾਮਲ ਕੀਤਾ। ਬਹੁਤ ਵਧੀਆ ਰਿਸਪੌਂਸ ਹੈ ਸੈਂਟਰ ਹਲਕੇ ਦੇ ਵਿੱਚ ਔਰ ਅਸੀਂ ਸੈਂਟਰ ਹਲਕੇ ਦਾ ਪਹਿਲ ਦੇ ਆਧਾਰ ਦੇ ਉੱਤੇ ਵਿਕਾਸ ਕਰਾਂਗੇ Dr. Gupta ਜੀ ਦੀ ਅਗਵਾਈ।
ਡਾਕਟਰ ਸਾਹਿਬ, ਕੀ ਕਾਰਨ ਹੈ ਜੀ ਕਾਂਗਰਸ ਦੇ ਜਿੰਨੇ ਵੀ ਵੱਡੇ ਲੀਡਰ ਹੈ ਸਾਰੇ ਆਮ ਆਦਮੀ ਪਾਰਟੀ ਸ਼ਾਮਲ ਹੋਈ ਜਾਂਦੇ?
ਸਰ, ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਮਾਨ ਸਾਹਿਬ ਨੇ ਇੰਨੇ ਕੰਮ ਕੀਤੇ ਆ ਕਿ ਮਤਲਬ ਕੰਮਾਂ ਨੂੰ ਵੇਖ ਕੇ ਲੋਕ, ਵਿਕਾਸ ਨੂੰ ਵੇਖ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਈ।
ਠੀਕ ਹੈ ਡਾਕਟਰ।